ਲਓ ਜੀ, ਆ ਇੱਕ ਹੋਰ ਦੇਖ ਲਓ, ਇਦਾਂ ਚੱਲਦੇ ਨੇ ਇਹ। ਠੀਕ ਹੈ ਜੀ, ਗੇਰੇ ਦੇ ਨਜ਼ਦੀਕ ਤੇ ਆਪਣੇ ਸ਼ਮਸ਼ਾਨ ਘਾਟ ਤੋਂ ਬਾਅਦ ਸ਼ਹਿਰ ਹਾਜੀਪੁਰ ਤੋਂ ਆ ਗੱਡੀ ਤੁਸੀਂ ਦੇਖ ਲਓ ਵੀ ਇਸ ਬੰਦੇ ਨੇ ਮਾਰਨਾ ਸੀਗਾ ਮੈਨੂੰ ਜਾਨੋਂ। ਆ ਸਾਹਮਣੇ ਗੱਡੀ ਤੁਸੀਂ ਦੇਖ ਲਓ ਕਿ ਗੱਡੀ ਇਸ ਬੰਦੇ ਦੀ ਕਿੱਥੇ ਖੜੀ ਆ।
ਵੀਰੇ ਤੂੰ ਬਣਾ, ਤੈਨੂੰ ਮੈਂ ਬਾਅਦ ਚ ਟੱਕਰਦਾ।
ਹੈ, ਆ ਬੰਦੇ ਦੀ ਗੱਡੀ, ਆ ਬੰਦੇ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਖੜੀ ਆ। ਇਸ ਬੰਦੇ ਨੇ ਇਸ ਬੰਦੇ ਨੇ ਜਾਨੋਂ ਮਾਰਨਾ ਸੀ, ਸਾਹਮਣੇ ਮੈਂ ਆ ਰਿਹਾ। ਮੈਂ ਟਿੱਪਰਾਂ ਵਾਲਿਆਂ ਦੇ ਖਿਲਾਫ ਨਹੀਂ ਹੈਗਾ, ਪਰ ਆਹ ਬੰਦਿਆਂ ਦੇ ਖਿਲਾਫ ਹੈ ਮੈਂ। ਆ ਇਦਾਂ ਦੇ ਘਟੀਆ ਬੰਦੇ, ਆ ਇਦਾਂ ਦੇ ਘਟੀਆ ਡਰਾਈਵਰ ਜਿਹੜੇ ਆ ਨਾ, ਇਹਨਾਂ ਦੇ ਖਿਲਾਫ ਹੈ ਮੈਂ। ਆ ਘਟੀਆ ਡਰਾਈਵਰਾਂ ਦੇ ਖਿਲਾਫ ਹੈ ਮੈਂ। ਮੈਂ ਸਾਰੇ ਡਰਾਈਵਰਾਂ ਦੇ ਖਿਲਾਫ ਨਹੀਂ, ਪਰ ਇਦਾਂ ਦੇ ਘਟੀਆ ਡਰਾਈਵਰਾਂ ਦੇ ਖਿਲਾਫ ਹੈ ਮੈਂ। ਗੱਡੀ ਦੇਖ ਲਓ ਕਿੱਥੇ ਲਿਆ ਕੇ ਇਸ ਬੰਦੇ ਨੇ ਬ੍ਰੇਕ ਮਾਰੀ ਆ ਤੇ ਥੱਲੇ ਦੇਣ ਲੱਗਾ ਸੀ। ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਨਾ ਜੀ। ਮੇਰੀ ਜਗ੍ਹਾ ਤੁਸੀਂ ਵੀ ਹੋ ਸਕਦੇ ਹੋ। ਮੇਰਾ ਮੋਟਰਸਾਈਕਲ ਦੇਖ ਲਓ ਕਿੱਥੇ ਆ। ਇਸ ਬੰਦੇ ਨੇ ਇੱਥੇ ਲਿਆ ਕੇ ਗੱਡੀ ਰੋਕੀ ਹੈ ਸਾਹਮਣੇ ਮੇਰੇ। ਇਹ ਜਾਨੋਂ ਮਾਰਨ ਲੱਗਾ ਸੀ। ਮੈਂ ਟਿੱਪਰਾਂ ਦੇ ਖਿਲਾਫ ਨਹੀਂ, ਪਰ ਮੈਂ ਗੰਦੇ ਡਰਾਈਵਰਾਂ ਦੇ ਖਿਲਾਫ ਆ। ਵੀਡੀਓ ਨੂੰ ਇਸ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ ਕਿ ਡਰਾਈਵਰ ਗੱਡੀ ਵਾਲਾ, ਟਿੱਪਰ ਵਾਲਾ ਕਿੱਥੇ ਖੜਾ ਸੀ। ਸੋ ਇਸ ਵੀਡੀਓ ਨੂੰ, ਕਲਿੱਪ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਇੱਕ ਹੋਰ ਦੇਖ ਲਓ ਜੀ, ਆ ਇੱਕ ਹੋਰ ਦੇਖ ਲਓ, ਇਦਾਂ ਚੱਲਦੇ ਨੇ ਇਹ। ਆ ਗੰਦੇ ਬੰਦਿਆਂ ਦੇ ਖਿਲਾਫ ਹੈ ਮੈਂ, ਆ ਗੰਦੇ ਬੰਦਿਆਂ ਦੇ ਖਿਲਾਫ ਹੈ ਮੈਂ। ਆ ਜਿਹੜੇ ਚੱਲਦੇ ਨੇ ਇਦਾਂ, ਮੈਂ ਇਹਨਾਂ ਦੇ ਖਿਲਾਫ ਆ। ਆ ਜਿਹੜੇ ਇਸ ਤਰੀਕੇ ਨਾਲ ਚੱਲਦੇ ਆ। ਸਾਡਾ ਪ੍ਰਸ਼ਾਸਨ ਇੰਨਾ ਘਟੀਆ, ਇਹਨਾਂ ਤੇ ਨੱਥ ਨਹੀਂ ਪਾਉਂਦਾ। ਸਾਡਾ ਪ੍ਰਸ਼ਾਸਨ ਇੰਨਾ ਘਟੀਆ ਹੋ ਗਿਆ, ਇੰਨਾ ਵਿਕ ਚੁੱਕਾ ਇਹਨਾਂ ਕਰਕੇ, ਟਿੱਪਰਾਂ ਮਾਫੀਆ ਕਰਕੇ, ਜਿਹੜੇ ਗੰਦੀ ਡਰਾਈਵਰੀ ਕਰਦੇ ਆ, ਉਹਨਾਂ ਦੇ ਅੱਗੇ ਝੁਕ ਚੁੱਕਾ ਆ, ਉਹਨਾਂ ਦੇ ਥੱਲੇ ਲੰਮਾ ਪੈ ਚੁੱਕਾ ਇਹ ਸਾਡਾ ਜਿਹੜਾ ਪ੍ਰਸ਼ਾਸਨ ਹੈ। ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਕਈ ਆਮ ਬੰਦਾ ਮਰ ਜਾਣਾ। ਤੁਸੀਂ ਮੇਰਾ ਮੋਟਰਸਾਈਕਲ ਦੇਖ ਲਓ ਕਿੱਥੇ ਖੜਾ ਔਰ ਸਾਹਮਣੇ ਕਿੱਥੇ ਇਹਨੇ ਲਿਆ ਕੇ ਮਾਰਨਾ ਸੀ ਮੈਨੂੰ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ, ਗਲਤੀ ਦੱਸ ਦਿਓ ਕਿਹਦੀ ਹੈ। ਧੰਨਵਾਦ ਜੀ। ਓਵਰਟੇਕ ਕਿਉਂ ਕਰਦਾ ਪਿਆ ਮੇਰਾ ਵੀਰ?
ਬਣਾ ਮੇਰਾ ਵੀਡੀਓ ਤੂੰ ਕੋਈ ਗੱਲ ਆ। ਗੱਡੀ ਨੰਬਰ, ਗੱਡੀ ਨੰਬਰ ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਆਹ ਸਰਦਾਰ ਬਦਮਾਸ਼ੀ ਕਰਦਾ ਪਿਆ, ਠੀਕ ਹੈ ਜੀ, ਗੇਰੇ ਦੇ ਨਜ਼ਦੀਕ ਤੇ ਆਪਣੇ ਸ਼ਮਸ਼ਾਨ ਘਾਟ ਤੋਂ ਬਾਅਦ ਸ਼ਹਿਰ ਹਾਜੀਪੁਰ ਤੋਂ ਆ ਗੱਡੀ ਤੁਸੀਂ ਦੇਖ ਲਓ ਵੀ ਇਸ ਬੰਦੇ ਨੇ ਮਾਰਨਾ ਸੀਗਾ ਮੈਨੂੰ ਜਾਨੋਂ। ਆ ਸਾਹਮਣੇ ਗੱਡੀ ਤੁਸੀਂ ਦੇਖ ਲਓ ਕਿ ਗੱਡੀ ਇਸ ਬੰਦੇ ਦੀ ਕਿੱਥੇ ਖੜੀ ਆ।
ਵੀਰੇ ਤੂੰ ਬਣਾ, ਤੈਨੂੰ ਮੈਂ ਬਾਅਦ ਚ ਟੱਕਰਦਾ।
ਹੈ, ਆ ਬੰਦੇ ਦੀ ਗੱਡੀ, ਆ ਬੰਦੇ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਕਿੱਥੇ ਖੜੀ ਆ। ਇਸ ਬੰਦੇ ਨੇ ਇਸ ਬੰਦੇ ਨੇ ਜਾਨੋਂ ਮਾਰਨਾ ਸੀ, ਸਾਹਮਣੇ ਮੈਂ ਆ ਰਿਹਾ।
ਮੈਂ ਟਿੱਪਰਾਂ ਵਾਲਿਆਂ ਦੇ ਖਿਲਾਫ ਨਹੀਂ ਹੈਗਾ, ਪਰ ਆਹ ਬੰਦਿਆਂ ਦੇ ਖਿਲਾਫ ਹੈ ਮੈਂ। ਆ ਇਦਾਂ ਦੇ ਘਟੀਆ ਬੰਦੇ, ਆ ਇਦਾਂ ਦੇ ਘਟੀਆ ਡਰਾਈਵਰ ਜਿਹੜੇ ਆ ਨਾ, ਇਹਨਾਂ ਦੇ ਖਿਲਾਫ ਹੈ ਮੈਂ। ਆ ਘਟੀਆ ਡਰਾਈਵਰਾਂ ਦੇ ਖਿਲਾਫ ਹੈ ਮੈਂ। ਮੈਂ ਸਾਰੇ ਡਰਾਈਵਰਾਂ ਦੇ ਖਿਲਾਫ ਨਹੀਂ, ਪਰ ਇਦਾਂ ਦੇ ਘਟੀਆ ਡਰਾਈਵਰਾਂ ਦੇ ਖਿਲਾਫ ਹੈ ਮੈਂ। ਗੱਡੀ ਦੇਖ ਲਓ ਕਿੱਥੇ ਲਿਆ ਕੇ ਇਸ ਬੰਦੇ ਨੇ ਬ੍ਰੇਕ ਮਾਰੀ ਆ ਤੇ ਥੱਲੇ ਦੇਣ ਲੱਗਾ ਸੀ। ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਨਾ ਜੀ। ਮੇਰੀ ਜਗ੍ਹਾ ਤੁਸੀਂ ਵੀ ਹੋ ਸਕਦੇ ਹੋ। ਮੇਰਾ ਮੋਟਰਸਾਈਕਲ ਦੇਖ ਲਓ ਕਿੱਥੇ ਆ। ਇਸ ਬੰਦੇ ਨੇ ਇੱਥੇ ਲਿਆ ਕੇ ਗੱਡੀ ਰੋਕੀ ਹੈ ਸਾਹਮਣੇ ਮੇਰੇ। ਇਹ ਜਾਨੋਂ ਮਾਰਨ ਲੱਗਾ ਸੀ। ਮੈਂ ਟਿੱਪਰਾਂ ਦੇ ਖਿਲਾਫ ਨਹੀਂ, ਪਰ ਮੈਂ ਗੰਦੇ ਡਰਾਈਵਰਾਂ ਦੇ ਖਿਲਾਫ ਆ। ਵੀਡੀਓ ਨੂੰ ਇਸ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ ਕਿ ਡਰਾਈਵਰ ਗੱਡੀ ਵਾਲਾ, ਟਿੱਪਰ ਵਾਲਾ ਕਿੱਥੇ ਖੜਾ ਸੀ। ਸੋ ਇਸ ਵੀਡੀਓ ਨੂੰ, ਕਲਿੱਪ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਇੱਕ ਹੋਰ ਦੇਖ ਲਓ ਜੀ, ਆ ਇੱਕ ਹੋਰ ਦੇਖ ਲਓ, ਇਦਾਂ ਚੱਲਦੇ ਨੇ ਇਹ। ਆ ਗੰਦੇ ਬੰਦਿਆਂ ਦੇ ਖਿਲਾਫ ਹੈ ਮੈਂ, ਆ ਗੰਦੇ ਬੰਦਿਆਂ ਦੇ ਖਿਲਾਫ ਹੈ ਮੈਂ। ਆ ਜਿਹੜੇ ਚੱਲਦੇ ਨੇ ਇਦਾਂ, ਮੈਂ ਇਹਨਾਂ ਦੇ ਖਿਲਾਫ ਹਾਂ। ਆ ਜਿਹੜੇ ਇਸ ਤਰੀਕੇ ਨਾਲ ਚੱਲਦੇ ਆ। ਸਾਡਾ ਪ੍ਰਸ਼ਾਸਨ ਇੰਨਾ ਘਟੀਆ, ਇਹਨਾਂ ਤੇ ਨੱਥ ਨਹੀਂ ਪਾਉਂਦਾ। ਸਾਡਾ ਪ੍ਰਸ਼ਾਸਨ ਇੰਨਾ ਘਟੀਆ ਹੋ ਗਿਆ, ਇੰਨਾ ਵਿਕ ਚੁੱਕਾ ਇਹਨਾਂ ਕਰਕੇ, ਟਿੱਪਰਾਂ ਮਾਫੀਆ ਕਰਕੇ, ਜਿਹੜੇ ਗੰਦੀ ਡਰਾਈਵਰੀ ਕਰਦੇ ਆ, ਉਹਨਾਂ ਦੇ ਅੱਗੇ ਝੁਕ ਚੁੱਕਾ ਆ, ਉਹਨਾਂ ਦੇ ਥੱਲੇ ਲੰਮਾ ਪੈ ਚੁੱਕਾ ਇਹ ਸਾਡਾ ਜਿਹੜਾ ਪ੍ਰਸ਼ਾਸਨ ਹੈ। ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਕਈ ਆਮ ਬੰਦਾ ਮਰ ਜਾਣਾ। ਤੁਸੀਂ ਮੇਰਾ ਮੋਟਰਸਾਈਕਲ ਦੇਖ ਲਓ ਕਿੱਥੇ ਖੜਾ ਔਰ ਸਾਹਮਣੇ ਕਿੱਥੇ ਇਹਨੇ ਲਿਆ ਕੇ ਮਾਰਨਾ ਸੀ ਮੈਨੂੰ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਦੇਖਿਓ, ਗਲਤੀ ਦੱਸ ਦਿਓ ਕਿਹਦੀ ਹੈ। ਧੰਨਵਾਦ ਜੀ।